ਲੱਖਾਂ ਤਾਦਾਦ ਦੇ ਵਿੱਚ ਸਿੱਖ ਸੰਗਤ ਨੇ ਵੋਟ ਪਾ ਕੇ, ਹੋਰਾਂ ਨੇ ਵੀ ਬੜੇ ਉਤਸ਼ਾਹ ਨਾਲ ਵੋਟ ਪਾ ਕੇ ਲੱਖਾਂ ਦੀ ਤਾਦਾਦ ਵਿੱਚ ਸਿੰਘ ਸਾਹਿਬ ਨੂੰ ਜਿਤਾਇਆ, ਉਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜਿਆ ਗਿਆ। ਉਹਦੇ ਬਾਵਜੂਦ ਵੀ ਤੁਸੀਂ ਦੇਖ ਲਓ ਵੀ ਲੱਖਾਂ ਦੀ ਹਾਮੀ ਸੰਗਤ ਦੇ ਭਰਨ ਦੇ ਬਾਵਜੂਦ ਵੀ ਔਰ ਉਹਨਾਂ ਦੇ ਟਸ ਤੇ ਮਸ ਨਹੀਂ, ਉਲਟਾ ਉਹਨਾਂ ਨੂੰ ਹੋਰ ਉਹਨਾਂ ਦੇ ਲਾ ਕੇ, ਉਹਨਾਂ ਦੀ ਧਾਰਾ ਲਾ ਕੇ ਅੱਗੇ ਉਹਨਾਂ ਨੂੰ ਵਧਾ ਦਿੱਤਾ ਗਿਆ ਤੁਹਾਡੇ ਸਾਹਮਣੇ। ਤੇ ਹੁਣ ਬੇਨਤੀ ਇਹ ਆ ਵੀ ਇਹ ਤੋਂ ਬਾਅਦ ਆਪਾਂ ਧੱਕਾ ਕੀ ਸਮਝ ਸਕਦੇ ਹਾਂ ਜੀ? ਇਹ ਘੱਟ ਗਿਣਤੀਆਂ ਨਾਲ ਦੇਖੋ ਜੋ ਮਰਜ਼ੀ ਕਹੀ ਜਾਣ, ਇਸ ਦੇਸ਼ ਦੇ ਵਿੱਚ ਧੱਕਾ ਆ, ਸਾਡਾ ਬਹੁਤ ਵੱਡਾ ਰੋਸ ਆ। ਅਸੀਂ ਮਨ ਦੇ ਵਿੱਚ ਸੰਤੁਸ਼ਟ ਨਹੀਂ ਹੈਗਾ, ਜੋ ਮਰਜ਼ੀ ਇਹ ਕਹੀ ਜਾਣ ਵੀ ਅਸੀਂ ਘੱਟ ਗਿਣਤੀਆਂ ਨੂੰ ਨਾਲ ਲੈ ਕੇ ਚੱਲਦੇ ਹਾਂ, ਪਰ ਉਹਦੀ ਮਿਸਾਲ ਤੁਹਾਡੇ ਸਾਹਮਣੇ ਆ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਵੋਟਾਂ ਪਾ ਕੇ ਜਿੱਤਿਆ ਹੋਇਆ ਇੱਕ ਐਮਪੀ ਬਣ ਚੁੱਕਾ ਸਿੰਘ ਨੂੰ, ਪਰ ਫਿਰ ਵੀ ਸਰਕਾਰ ਨੇ ਛੱਡਿਆ ਨਹੀਂ ਹੈਗਾ।
ਨਹੀਂ, ਉਹਨਾਂ ਤੇ ਦੋਸ਼ ਕਿੱਦਾਂ ਲਾਏ ਜਾ ਸਕਦੇ? ਚਾਰ ਲੱਖ ਵੋਟ ਨਾਲ ਜਿੱਤੇ ਆ ਉਹ, ਤੇ ਲੋਕਾਂ ਨਾਲ ਪਿਆਰ ਇੰਨਾ ਹੋ ਹੋ ਗਿਆ ਉਹਨਾਂ ਦਾ, ਤਾਂ ਫਿਰ ਵੀ ਸਰਕਾਰ ਉਹਨੂੰ ਛੱਡਣ ਤੇ ਨਹੀਂ ਆਉਂਦੀ, ਉਹਦਾ ਕਾਰਨ ਕੀ ਹੈ?
ਹਾਂਜੀ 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 ਵਾਹਿਗੁਰੂ ਜੀ, ਕਾ ਕਾਰਨ ਤੁਹਾਨੂੰ ਪਤਾ ਹੀ ਹੈ ਵੀ ਘੱਟ ਗਿਣਤੀਆਂ ਤੇ ਤਸ਼ੱਦਦ ਕਰਕੇ ਤੇ ਬਹੁ ਗਿਣਤੀ ਦੀ ਇਹਨਾਂ ਨੇ ਵੋਟ ਲੈਣੀ ਆ। ਉਹੀ ਫਾਰਮੂਲਾ ਪਹਿਲਾਂ ਸਰਕਾਰਾਂ ਚੱਲਦੀਆਂ ਰਹੀਆਂ, ਉਹੀ ਫਾਰਮੂਲਾ ਇਹ ਕਰਦੇ ਆਏ ਆ ਵੀ ਘੱਟ ਗਿਣਤੀਆਂ ਨੂੰ ਦਬਾਓ ਤੇ ਜਿਹੜੀ ਬਹੁਮਤ ਗਿਣਤੀ ਆ ਉਹਨਾਂ ਤੋਂ ਵੋਟ ਲੈ ਕੇ ਦੇਸ਼ ਦੇ ਵਿੱਚ ਰਾਜ ਕਰੋ। ਆਹੀ ਇਹਨਾਂ ਇਹਨਾਂ ਦੀ ਸਭ ਤੋਂ ਵੱਡੀ ਜਿਹੜੀ ਪਾਲਿਸੀ ਪਹਿਲਾਂ ਤੋਂ ਇਹੀ ਚੱਲੀ ਆਈ ਸਭ ਦਾ। ਫੇਰ ਕਹਿੰਦੇ ਜੀ ਇਹ ਵੱਖਰੇ ਹੋਣ ਦੀ ਗੱਲ ਨਾ ਕਰੋ, ਫਿਰ ਤੁਸੀਂ ਆਪੇ ਹੀ ਦੇਖ ਲਓ ਵੀ ਵੱਖਰਾ ਕਾਹਤੇ ਮੰਗਦੇ ਆ ਜੀ। ਇਸੇ ਕਰਕੇ ਸਾਰੇ ਜਿਹੜੀ ਅਸਲੀ ਪਵਾੜੇ ਦੀ ਜੜ੍ਹ ਇਹ ਆ ਵੀ ਘੱਟ ਗਿਣਤੀ 'ਚ ਇੱਥੇ ਇਨਸਾਫ ਨਹੀਂ ਮਿਲਦਾ ਲੋਕਤੰਤਰ ਦੇ ਵਿੱਚ। ਇਹ ਕਹਿੰਦੇ ਜ਼ਰੂਰ ਆ ਲੋਕਤੰਤਰ ਦੀ ਸਰਕਾਰ ਆ, ਜੇ ਲੋਕਤੰਤਰ ਦੀ ਸਰਕਾਰ ਆ, ਪੰਜ ਲੱਖ ਵੋਟ ਨਾਲ ਜਿੱਤਾ ਹੋਇਆ ਇੱਕ ਐਮਪੀ ਬਣ ਚੁੱਕਾ, ਲੋਕ ਸਭਾ 'ਚ ਭੇਜ ਦਿੱਤਾ ਆ, ਫਿਰ ਉਹਨੂੰ ਛੱਡਿਆ ਕਿਉਂ ਨਹੀਂ ਜੀ? ਫਿਰ ਹੁਣ ਕਹਿੰਦੇ ਕੋਰਟਾਂ ਦੇ ਦਰਵਾਜ਼ੇ ਖੜਕਾਓ, ਇਹ ਕੋਈ ਗੱਲ ਬਣੀ ਨਹੀਂ। ਮਤਲਬ ਇੱਥੋਂ ਸਿੱਧਾ ਸਿੱਧਾ ਇਹ ਸਾਬਤ ਹੁੰਦਾ ਆ ਕਿ ਇਹ ਘੱਟ ਗਿਣਤੀਆਂ ਨਾਲ ਇਹ ਨਿਆਂ ਨਹੀਂ ਕਰਦੀਆਂ ਸਰਕਾਰਾਂ।
ਤੁਸੀਂ ਆਪਣੀ ਆਵਾਜ਼ ਬੁਲੰਦ ਨਹੀਂ ਕਰ ਸਕਦੇ? ਇਸ ਮੁਲਕ 'ਚ ਆਵਾਜ਼ ਬੁਲੰਦ ਕਰ ਸਕਦੇ?
ਦੇਖੋ ਜੀ, ਅਸੀਂ ਜੇ ਆਵਾਜ਼ ਬੁਲੰਦ ਕਰਦੇ ਹਾਂ ਫਿਰ ਕੇਸ ਪਾ ਦਿੰਦੇ ਆ ਜੀ। ਫਿਰ ਜੋ ਕੁਛ ਹੋਇਆ ਤੁਹਾਡੇ ਸਾਹਮਣੇ ਹਿਸਟਰੀ ਆ, ਪਿਛੋਕੜ ਦੀ ਹਿਸਟਰੀ ਵੀ ਤੁਹਾਡੇ ਸਾਹਮਣੇ ਆ ਤਾਂ ਮੌਜੂਦਾ ਵੀ ਹਿਸਟਰੀ ਤੁਹਾਡੇ ਸਾਹਮਣੇ ਆ। ਇਹ ਜਿਸਲੇ ਤੁਸੀਂ ਆਵਾਜ਼ ਕਰਦੇ ਆ, ਇਹ ਤੁਹਾਨੂੰ ਅੱਤਵਾਦੀ ਕਹਿ ਕੇ, ਵੱਖਵਾਦੀ ਕਹਿ ਕੇ ਜੇਲ੍ਹਾਂ 'ਚ ਡੱਕ ਦਿੰਦੇ ਆ ਜੀ। ਫਿਰ ਹੁਣ ਤੁਸੀਂ ਆਵਾਜ਼ ਤੁਸੀਂ ਕਿਹਨੂੰ ਸੁਣਾਉਣਾ, ਕਿਹਨੂੰ? ਇਹ ਗੁੰਗੀ ਸਰਕਾਰ ਨੂੰ ਸੁਣਾਉਣਾ। ਜੇ ਗੁੰਗੀ ਸਰਕਾਰ ਨੇ ਸੁਣਨਾ ਹੋਵੇ ਤਾਂ ਪੰਜ ਲੱਖ ਵੋਟ ਨਾਲ ਜਿੱਤਿਆ ਹੋਇਆ ਇੱਕ ਐਮਪੀ, ਇਹ ਇਹਨਾਂ ਨੂੰ ਆਪਣੇ ਆਪ ਆਪਣੀ ਪਾਲਿਸੀ ਦੇ ਲੋਕਤੰਤਰ ਦੇ ਨਿਆਂ ਦੇ ਹਿਸਾਬ ਨਾਲ ਛੱਡ ਦੇਣਾ ਚਾਹੀਦਾ ਉਹਨੂੰ ਵੀ ਭਾਈ ਜਾ ਕੇ ਆਪਣੀ ਗੱਲ ਕਰੋ, ਉੱਥੇ ਰੱਖੋ, ਉਹ ਲੋਕ ਸਭਾ 'ਚ ਜਾ ਕੇ ਆਪਣੀ ਗੱਲ ਰੱਖੋ।
ਆ ਜਿੰਨੇ ਜ਼ਿਲ੍ਹੇ ਇਹਨਾਂ ਦੇ ਅੰਦਰ ਅੰਡਰ ਆਉਂਦੇ, ਕੰਮ ਕਰਨ ਆਪਣਾ, ਹੈ ਨਾ?
ਬਿਲਕੁਲ ਜੀ, ਦੇਖੋ ਜਿਹੜੇ ਆਊਗਾ ਲੋਕਾਂ 'ਚ ਵਿਚਰਨਗੇ, ਆਪੇ ਪਤਾ ਲੱਗੂਗਾ ਵੀ ਮਾੜੇ ਆ ਕਿ ਚੰਗੇ ਆ। ਉਹ ਤਾਂ ਫੇਰ ਹੀ ਪਤਾ ਲੱਗੂ। ਇਹਨਾਂ ਦਾ ਮਾੜੇ ਬਣਾ ਦਿੱਤਾ ਗਿਆ ਨਾ ਵੀ ਇਹ ਲੋਕ ਇਹ ਵੀ ਇਹ ਵੱਖਵਾਦ ਦੀਆਂ ਗੱਲਾਂ ਕਰਦੇ ਤਾਂ ਇਹਨਾਂ ਨੂੰ ਡੱਕਿਆ ਆ।
ਨਹੀਂ, ਜਦੋਂ
ਉਹ ਤਾਂ ਹੁਣ ਪਤਾ ਲੱਗੂਗਾ ਜਿਹੜੇ ਆ ਕੇ ਸੰਗਤ 'ਚ ਵਿਚਰਨਗੇ, ਆਪਣੇ ਹਲਕਿਆਂ 'ਚ ਕੰਮ ਕਰਨਗੇ, ਫਿਰ ਆਪੇ ਹੀ ਸਾਬਤ ਹੋ ਜਾਊਗਾ ਵੀ ਭਾਈ ਸਾਹਿਬ ਵੱਖਵਾਦੀ ਆ ਕਿ ਲੋਕ ਹਿਤੈਸ਼ੀ ਸਿੰਘ ਆ ਇਹ।
ਜਿਹੜੇ ਹਿੰਦੂ ਰਾਸ਼ਟਰ ਦੀ ਗੱਲ ਕਰਦੇ, ਉਹਨਾਂ ਵਾਸਤੇ ਸਜ਼ਾਵਾਂ ਨਹੀਂ ਹੈ।
ਦੇਖੋ, ਸਭ ਤੋਂ ਵੱਡਾ ਰੋਸ ਹੀ ਇਹ ਆ ਜੀ ਕਿ ਇੱਕ ਪਾਸੇ ਤੁਸੀਂ ਹਿੰਦੂ ਰਾਸ਼ਟਰ ਦੀ ਗੱਲ ਕਰਦੇ, ਕੋਈ ਉਹਨਾਂ ਤੇ ਕੋਈ ਤੁਹਾਡੇ ਕੋਈ ਧਾਰਾ ਹੀ ਹੈ ਨਹੀਂ ਉਹਨਾਂ ਨੂੰ ਅੰਦਰ ਕਰਨ ਦੀ ਜਾਂ ਉਹਨਾਂ ਨੂੰ ਰੋਕਣ ਦੀ, ਤੇ ਇੱਕ ਪਾਸੇ ਜਿਹੜੇ ਤੁਸੀਂ ਅਸੀਂ ਆਪਣੇ ਰਾਜ ਦੀ ਗੱਲ ਕਰਦੇ, ਨਾਲ ਹੀ ਰਾਜ ਕੀਤਾ ਆ, ਸਾਡੀ ਹਿਸਟਰੀ ਕਹਿੰਦੀ ਆ, ਤੇ ਉਸ ਵੇਲੇ ਤੁਸੀਂ ਉਹ ਬਹੁ ਗਿਣਤੀ ਨੂੰ ਖੁਸ਼ ਕਰਨ ਲਈ ਸਾਡੇ ਤੇ ਲਾ ਕੇ ਧਾਰਾ ਤੁਸੀਂ ਅੰਦਰ ਕਰ ਦਿੰਦੇ ਆ।
ਇਹ ਰੋਸ ਤਾਂ ਹੈਗਾ ਹੀ ਹੈ ਜੀ। ਇਹ ਸ- ਸਿੱਖ ਸੰਗਤ ਕੀ ਸਾਰੇ ਘੱਟ ਗਿਣਤੀਆਂ ਦੇ ਵਿੱਚ ਜਿਹੜੀ ਇਹਨਾਂ ਦੀ ਪਾਲਿਸੀ ਆ ਸਾਡੇ ਦੇਸ਼ 'ਚ ਬਹੁਤ ਮਾੜੀ ਆ ਜੀ।
ਕੀ ਕਹੋਗੇ ਭਾਈ ਅਮ੍ਰਿਤਪਾਲ ਬਾਰੇ? ਦੋ ਸ਼ਬਦ ਬੋਲੋ ਜੀ।
ਦੇਖੋ ਜੀ, ਭਾਈ ਅਮ੍ਰਿਤਪਾਲ ਨੂੰ ਬਿਲਕੁਲ ਸਿੱਖ ਸੰਗਤ ਨੂੰ ਇਹੀ ਸ- ਸਾਡੀ ਤਾਂ ਸਾਰਿਆਂ ਦੀ ਸਿੱਖ ਸੰਗਤ ਵੱਲੋਂ ਬੇਨਤੀ ਆ ਜੀ ਵੀ ਭਾਈ ਅਮ੍ਰਿਤਪਾਲ ਨੂੰ ਜਲਦ ਤੋਂ ਜਲਦ ਛੱਡ ਛੱਡਣਾ ਚਾਹੀਦਾ ਜੀ। ਉਹ ਆ ਕੇ ਸੰਗਤ 'ਚ ਵਿਚਰਨ, ਆਪਣੇ ਲੋਕ ਸਭਾ 'ਚ ਆ ਕੇ ਕੰਮ ਕਰਨ ਤੇ ਇਹਨਾਂ ਨੂੰ ਪਤਾ ਲੱਗੇ ਵੀ ਭਾਈ ਸਾਹਿਬ ਹੁਣੀ ਅ, ਅਸਲੀਅਤ ਦੇ ਵਿੱਚ ਕੀ ਆ, ਆਪੇ ਉਹਨਾਂ ਦਾ ਜੀਵਨ ਮੋਹਰੇ ਆ ਜਾਣਾ ਹੈ ਜੀ। ਸਾਡੀ ਤਾਂ ਇਹੀ ਬੇਨਤੀ ਹੈ ਜੀ, ਜ਼ਰੂਰ ਉਹਨਾਂ ਨੂੰ ਅ, ਮੌਕਾ ਦਿੱਤਾ ਜਾਵੇ, ਉਹ ਆ ਕੇ ਸੰਗਤ 'ਚ ਵਿਚਰਨ, ਆਪਣੇ ਲੋਕ ਸਭਾ 'ਚ ਆ ਕੇ ਆਪਣੀ ਸੇਵਾ ਕਰਨ ਤੇ ਬਾਕੀ ਅਸਲੀਅਤ ਤਾਂ ਆਪੇ ਹੀ ਪਤਾ ਲੱਗਣਾ ਜੇ ਲੋਕਾਂ 'ਚ ਵਿਚਰਨਾ ਹੈ।
ਕੀ ਨਾਂ
ਅਸਲੀਅਤ ਦਾ ਪਤਾ ਲੱਗ ਵੀ ਚੁੱਕਾ, ਪੰਜ ਲੱਖ ਲੋਕਾਂ ਨੇ ਵੋਟ ਪਾਤੀ, ਹੁਣ ਇਹ ਤੋਂ ਵੱਡੀ ਹਾਮੀ ਕੀ ਭਰਨ ਜੀ।
ਕੀ ਨਾਂ ਤੁਹਾਡਾ ਜੀ?
ਇਹ ਮੇਰਾ ਨਾਂ ਜੀ ਮਨਜੀਤ ਸਿੰਘ ਹੈ, ਖੁਰਮਪੁਰ ਸਾਡਾ ਪਿੰਡ ਹੈ ਜੀ, ਮਨਜੀਤ ਸਿੰਘ ਰਾਜਾ। ਤੇ ਗੁਰੂ ਘਰ ਅਸੀਂ ਨਮਸਕਾਰ ਕਰਨ ਆਏ ਸੀ ਜੀ, ਅੱਜ ਹਾ- ਹਾਜ਼ਰੀ ਲਾਉਣ ਆਏ ਸੀ ਤੇ ਤੁਸੀਂ ਮੌਕਾ ਦੇ ਦਿੱਤਾ ਵਾਹਿਗੁਰੂ ਜੀ ਗੱਲ ਰੱਖਣ ਦਾ ਸਾਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਹਾਡੇ ਚੈਨਲ ਮਹਾਰਾਜ ਤਰੱਕੀਆਂ ਕਰੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।